ਇੱਕ ਤਾਂ ਆਪਣਾ weight ਨਹੀਂ ਵਧਣ ਦੇਣਾ ਚਾਹੀਦਾ। ਸਾਰੇ ਆਪਣੇ ਆਪਣੇ ਢਿੱਡਾਂ ਵੱਲ ਧਿਆਨ ਮਾਰ ਲਓ। ਆਦਤਾਂ ਜਿਹੜੀਆਂ ਜੇ ਆਪਾਂ ਬਦਲ ਲਈਏ, ਪੈਰਾਂ ਭਾਰ ਨਾ ਬੈਠੀਏ ਜ਼ਿਆਦਾ, ਚੌਂਕੜੀ ਜ਼ਿਆਦਾ ਨਾ ਮਾਰੀਏ ਤੇ ਪੌੜੀਆਂ ਘੱਟ ਚੜੀਏ। ਸੋ ਇਹੀ ਦੋ ਐਕਸਰਸਾਈਜ਼, ਰੈਗੂਲਰ ਵਾਕ, ਗੋਡਿਆਂ ਦੀਆਂ ਐਕਸਰਸਾਈਜ਼ਸ ਬੜੇ ਆਰਾਮ ਨਾਲ ਤੁਸੀਂ ਰੋਜ਼ ਕਰ ਸਕਦੇ ਹੋ ਬੈਠੇ ਬੈਠੇ ਵਿਹਲੇ।
ਦੋ ਤਿੰਨ ਚੀਜ਼ਾਂ
ਸੋ ਉਹਦੇ ਨਾਲ ਗੋਡਿਆਂ ਦੀਆਂ ਬਿਮਾਰੀਆਂ ਟਲ ਜਾਂਦੀਆਂ। ਵੈਸੇ ਤਾਂ ਇਹ ਬਿਮਾਰੀ ਸ਼ੁਰੂ ਤਾਂ ਹੋ ਜਾਂਦੀ ਹੈ ਪੈਂਤੀ ਸਾਲ ਤੋਂ।
ਡਿਲੇ ਹੋ
ਜੇ ਆਪਾਂ ਉਹਨਾਂ ਦੇ ਐਕਸ-ਰੇ ਦੇਖਾਂਗੇ ਤਾਂ ਪੈਂਤੀ ਸਾਲ ਤੇ ਉਹ ਸ਼ੁਰੂ ਹੋ ਜਾਂਦੀ ਹੈ, ਪਰ ਮਰੀਜ਼ ਨੂੰ ਤੰਗ ਕਰਦੀ ਹੈ ਮੋਸਟਲੀ ਪੰਜਾਹ ਸਾਲ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਔਰ ਅੱਜ ਇੱਥੇ ਆਉਣ ਦਾ we are grateful, thankful that you have come.
ਸਾਰਿਆਂ ਨੂੰ।
So ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆ, ਉਹ ਇੱਕ ਸਿੰਪਲ ਜਿਹੇ ਮੁੱਦੇ ਤੇ ਹੈਗੀ ਹੈ ਕਿ ਮੈਨੂੰ ਇਸ ਸ਼ਹਿਰ 'ਚ ਪ੍ਰੈਕਟਿਸ ਕਰਦਿਆਂ ਆਲਮੋਸਟ ਪੈਂਤੀ ਸਾਲ ਹੋ ਗਏ। ਸੋ ਰੱਬ ਨੇ ਬੜੀ ਕਿਰਪਾ ਕੀਤੀ ਹੋਈ ਹੈ। ਤੋ ਹੁਣ ਮੈਂ ਸੋਚ ਰਿਹਾ ਕਿ ਸਮਾਜ ਨੂੰ ਜਿਹੜਾ ਹੈ ਉਹ ਕੁਛ ਨਾ ਕੁਛ ਵਾਪਸ ਕਰੀਏ। ਸੋ ਆਪਾਂ ਗੱਲ ਕਰਾਂਗੇ ਗੋਡਿਆਂ ਦੀਆਂ ਬਿਮਾਰੀਆਂ ਬਾਰੇ। ਏਜ ਦੇ ਨਾਲ ਨਾਲ ਆਪਣੇ ਗੋਡੇ ਖਰਾਬ ਹੋ ਜਾਂਦੇ, ਚੱਲਣਾ ਫਿਰਨਾ ਮੁਸ਼ਕਿਲ ਹੋ ਜਾਂਦਾ ਤੇ ਲਾਈਫ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ। ਇਹਦਾ ਇਲਾਜ ਸਿੰਪਲ ਹੈ, ਗੋਡੇ ਨਵੇਂ ਪਾਉਣੇ ਪੈਂਦੇ ਆ। ਉਹਦੇ ਗੋਡੇ ਪਾਉਣ ਦੇ ਕਈ ਕਈ ਤਰੀਕੇ ਹੁੰਦੇ ਆ। ਬੈਸਟ ਰੋਬੋਟਿਕ ਸਰਜਰੀ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਮੇਰਾ ਮਕਸਦ ਇਹ ਹੈਗਾ ਕਿ ਇਹ ਇਲਾਜ ਜਿਹੜਾ ਰੋਬੋਟਿਕ ਸਰਜਰੀ ਹੈ, ਇਹ ਗਰੀਬ ਮਰੀਜ਼ ਤੱਕ ਵੀ ਪਹੁੰਚੇ। ਗੋਡਿਆਂ ਦੀ ਬਿਮਾਰੀ ਸਿਰਫ ਗੋਡਿਆਂ ਦੀ ਬਿਮਾਰੀ ਨਹੀਂ ਹੁੰਦੀ, ਇਹਦੇ ਨਾਲ ਤੁਹਾਡੀ ਸਾਰੀ ਲਾਈਫ ਡਿਸਟਰਬ ਹੋ ਜਾਂਦੀ ਹੈ। ਜਦੋਂ ਗੋਡੇ ਜ਼ਿਆਦਾ ਖਰਾਬ ਹੋ ਜਾਣ ਤਾਂ ਮਰੀਜ਼ ਦਾ ਚੱਲਣਾ ਫਿਰਨਾ ਮੁਸ਼ਕਲ ਹੋ ਜਾਂਦਾ, ਔਰ ਜਦੋਂ ਚੱਲਣਾ ਫਿਰ ਫਿਰਨਾ ਮੁਸ਼ਕਲ ਹੋ ਜਾਏ ਤੇ ਮਰੀਜ਼ ਨੂੰ ਸਾਰੀਆਂ ਬਿਮਾਰੀਆਂ ਜਿਹੜੀਆਂ ਨਾ ਉਹ ਘੇਰ ਲੈਂਦੀਆਂ, ਜਿਸ ਤਰ੍ਹਾਂ ਮੋਟਾਪਾ, ਬਲੱਡ ਪ੍ਰੈਸ਼ਰ, ਸ਼ੂਗਰ, ਥਾਇਰਾਇਡ, ਇਹ ਸਾਰੀਆਂ ਆ ਜਾਂਦੀਆਂ। ਔਰ ਉਹਦੇ ਨਾਲ ਨਾਲ ਡਿਪਰੈਸ਼ਨ ਵੀ ਆ ਜਾਂਦੀ, ਮਰੀਜ਼ ਡਿਪਰੈਸ਼ਨ 'ਚ ਚਲੇ ਜਾਂਦੇ ਕਿਉਂਕਿ ਉਹ ਤੁਰ ਫਿਰ ਨਹੀਂ ਸਕਦੇ। ਉਹਨਾਂ ਦੇ ਜਿਹੜੇ ਯਾਰ ਦੋਸਤ ਹੋਣਗੇ ਜਾਂ ਰਿਸ਼ਤੇਦਾਰ ਹੋਣਗੇ ਜਿਹੜੇ ਚੱਲ ਫਿਰ ਸਕਦੇ, ਉਹ ਫਿਰ ਉਹ ਵੀ ਉਹਨਾਂ ਦਾ ਸਾਥ ਛੱਡ ਦਿੰਦੇ ਔਰ ਅਲਟੀਮੇਟਲੀ ਮਰੀਜ਼ ਦੀ ਉਮਰ ਦਸ ਸਾਲ ਘਟ ਜਾਂਦੀ ਹੈ ਜੇ ਉਹ ਟਾਈਮ ਸਿਰ ਆਪਰੇਸ਼ਨ ਨਾ ਕਰਾਵੇ। ਸੋ ਸਾਡਾ ਟੀਚਾ ਹੁਣ ਇਸ ਇਲਾਜ ਨੂੰ ਉਹਨਾਂ ਮਰੀਜ਼ਾਂ ਵਾਸਤੇ ਤੱਕ ਪਹੁੰਚਾਉਣ ਦਾ ਜਿਹੜੇ ਇਹ ਇਲਾਜ ਅਫੋਰਡ ਨਹੀਂ ਕਰ ਸਕਦੇ। ਸੋ ਛੱਬੀ ਨੰਬਰ ਅਸੀਂ ਇਸ ਕਰਕੇ ਰੱਖਿਆ ਕਿ ਛੱਬੀ ਜਨਵਰੀ ਆਉਣ ਵਾਲੀ ਹੈ, ਆਪਣਾ ਗਣਤੰਤਰ ਦਿਵਸ ਹੈਗਾ। ਸੋ ਅਸੀਂ ਇਸ ਮੁਹਿੰਮ ਦੇ ਤਹਿਤ ਛੱਬੀ ਉਹਨਾਂ ਮਰੀਜ਼ਾਂ ਦਾ ਮੁਫਤ ਇਲਾਜ ਕਰਾਂਗੇ, ਗੋਡੇ ਉਹਨਾਂ ਦੇ ਫ੍ਰੀ ਬਦਲਾਂਗੇ, ਜਿਹੜੇ ਬਿਲਕੁਲ ਸਮਾਜ ਦੇ ਪਿਛੜੇ ਵਰਗਾਂ ਤੋਂ ਨੇ, ਜਿਨ੍ਹਾਂ ਨੂੰ ਕੋਈ ਸਪੋਰਟ ਕਿਸੇ ਪਾਸਿਓਂ ਨਹੀਂ ਮਿਲਦੀ। ਉਹਨਾਂ ਦਾ ਅਸੀਂ ਰੋਬੋਟਿਕ ਸਰਜਰੀ ਦੇ ਨਾਲ ਛੱਬੀ ਮਰੀਜ਼ਾਂ ਦਾ ਅਸੀਂ ਫ੍ਰੀ ਉਹਨਾਂ ਦੇ ਗੋਡਿਆਂ ਦੇ ਆਪਰੇਸ਼ਨ ਕਰਾਂਗੇ। ਸੋ ਅੱਜ ਦੀ ਪ੍ਰੈਸ ਕਾਨਫਰੰਸ ਬੇਸਿਕਲੀ ਇਹ ਐਲਾਨ ਕਰਨ ਬਾਰੇ ਹੈ ਔਰ ਤੁਹਾਡੇ ਤੋਂ ਮੈਂ ਆਸ ਰੱਖਦਾ ਕਿ ਇਹ ਜਿਹੜਾ ਐਲਾਨ ਹੈਗਾ, ਇਹਨੂੰ ਜਿਹੜੀ ਗਰੀਬੀ ਰੇਖਾ ਤੋਂ ਥੱਲੇ ਵਾਲੇ ਲੋਕ ਹੈ, ਉਹਨਾਂ ਤੱਕ ਪਹੁੰਚਾਉਣਾ ਤੁਹਾਡਾ ਫਰਜ਼ ਹੈ। I'll be grateful if you can convey this message. ਔਰ ਉਹਨਾਂ ਮਰੀਜ਼ਾਂ ਦੀ ਸਿਲੈਕਸ਼ਨ ਕਿਸ ਤਰ੍ਹਾਂ ਹੋਣੀ ਹੈ, ਉਹ ਇੱਕ ਤਾਂ ਅਸੀਂ ਉਹਨਾਂ ਨੂੰ ਆਪ ਐਗਜ਼ਾਮਿਨ ਕਰਾਂਗੇ ਵੀ ਇਹ ਵਾਕਈ ਗਰੀਬੀ ਰੇਖਾ ਤੋਂ ਥੱਲੇ ਨੇ, ਡਿਜ਼ਰਵ ਕਰਦੇ ਨੇ, ਤਾਂ ਫਿਰ ਉਹਨਾਂ ਦੀ ਸਿਲੈਕਸ਼ਨ ਕੀਤੀ ਜਾਊਗੀ। ਜਾਂ ਕਈ ਸੰਸਥਾਵਾਂ ਹੈਗੀਆਂ, ਜਿਸ ਤਰ੍ਹਾਂ ਪਿੰਗਲਵਾੜਾ ਹੋਇਆ, ਯਤੀਮਖਾਨਾ ਹੋਇਆ, ਜਿਹੜੇ ਇਹਨਾਂ ਚੋਂ ਵੀ ਮਰੀਜ਼ ਆਉਣਗੇ, ਅਸੀਂ ਉਹਨਾਂ ਨੂੰ ਵੀ ਇਸ ਲਿਸਟ ਦੇ ਵਿੱਚ ਸ਼ਾਮਿਲ ਕਰਾਂਗੇ। ਹੋਰ ਵੀ ਕੋਈ ਪਿੰਡਾਂ ਤੋਂ ਜੇ ਕੋਈ ਸਰਪੰਚ ਸਾਹਿਬ ਜੇ ਕੋਈ ਰੈਫਰ ਕਰਨਗੇ ਕਿ ਇਹ ਵਾਕਈ ਗਰੀਬ ਬੰਦਾ ਹੈ, ਤਾਂ ਫਿਰ ਅਸੀਂ ਉਹਨਾਂ ਨੂੰ ਵੀ ਆਪਣੇ ਵੱਲੋਂ ਚੈੱਕ ਕਰਕੇ ਫਿਰ ਉਹਦੇ ਵਿੱਚ ਸ਼ਾਮਿਲ
ਇਸ ਦੇ ਲਈ ਸਰ ਕੋਈ ਟਾਈਮ ਪੀਰੀਅਡ ਵੀ ਰੱਖਿਆ ਹੋਏਗਾ ਜਾਂ?
ਨਹੀਂ ਨਹੀਂ ਗੱਲ ਟਾਈਮ ਪੀਰੀਅਡ
ਕਰਾਂਗੇ। There is no time period. ਅਸੀਂ ਛੱਬੀ ਮਰੀਜ਼ਾਂ ਦੀ ਸਿਲੈਕਸ਼ਨ ਕਰਨੀ ਹੈ ਇਸ ਸਾਲ ਵਾਸਤੇ। ਉਹ ਜਦੋਂ ਵੀ ਆ ਜਾਣਗੇ, ਅਸੀਂ ਉਹਨਾਂ ਦੀ ਲਿਸਟ ਬਣਾ ਲੈਣੀ ਤੇ ਉਹਨਾਂ ਨੂੰ ਸਮੇਂ-ਸਮੇਂ ਸਿਰ ਬੁਲਾ ਕੇ ਅਸੀਂ ਉਹਨਾਂ ਦੇ ਆਪਰੇਸ਼ਨ।
ਤੇ ਸਰ, ਛੱਬੀ ਤਰੀਕ ਨੂੰ ਬਣਾਈ ਜਾਏਗੀ ਲਿਸਟ ਜਾਂ ਉਸ ਤੋਂ ਪਹਿਲਾਂ ਬਣਨੀ ਸ਼ੁਰੂ ਹੋ ਜਾਏਗੀ ਲਿਸਟ?
ਨਹੀਂ ਨਹੀਂ ਜਦੋਂ ਵੀ ਕੰਪਲੀਟ ਹੋ ਗਈ, ਉਹ ਕੱਲ ਤੋਂ ਜਦੋਂ ਤੁਹਾਡਾ ਮੈਸੇਜ ਚਲੇ ਗਿਆ ਲੋਕਾਂ ਨੂੰ, ਉਹ ਉਹਨਾਂ ਨੇ ਆਪੇ ਆਉਣਾ ਸ਼ੁਰੂ ਹੋ ਜਾਣਾ। ਤੇ
ਸਰ, ਇੱਕ ਫ੍ਰੀ ਫ੍ਰੀ ਸਰਜਰੀ ਤੁਸੀਂ ਦੇ ਰਹੇ ਹੋ, ਵੈਸੇ ਅਗਰ ਰੋਬੋਟਿਕ ਸਰਜਰੀ ਹੋਵੇ, ਕਿੰਨਾ ਖਰਚਾ ਪੈ ਜਾਂਦਾ?
ਵੈਸੇ ਇੱਕ ਰੋਬੋਟਿਕ ਸਰਜਰੀ ਜਿਹੜੀ ਅੱਛੀ ਤਰ੍ਹਾਂ ਕੀਤੀ ਜਾਵੇ, ਚੰਗਾ ਜੋੜ ਯੂਜ਼ ਕੀਤਾ ਜਾਵੇ, ਤੇ ਉਹ ਸਵਾ ਦੋ ਤੋਂ ਢਾਈ ਲੱਖ ਦੀ ਹੁੰਦੀ।
ਤੇ ਤੁਸੀਂ ਮਰੀਜ਼ ਨੂੰ ਫ੍ਰੀ ਦੇ ਰਹੇ ਹੋ ਸਰ?
ਹਾਂਜੀ, ਟੋਟਲੀ ਫ੍ਰੀ ਹੋਊਗਾ, ਕਿ ਮਰੀਜ਼ ਨੂੰ ਦਵਾਈਆਂ ਦੇ ਪੈਸੇ ਵੀ ਨਹੀਂ ਲੱਗਦੇ।